Gue t referred Marche amour r Și r variance The clock has started to tick My mother has said, Mom-in-law, it has capacity To ਨੇ ਪਹਿਲਾਂ ਆਏ ਆਪਦੇ ਰੋਜੀ ਰੋਟੀ ਦੇ ਚੱਕਰ ਵਿੱਚ ਹੀ ਪਰਦੇਸਾਂ ਚ ਫਿਰ ਗਿਆ ਸੀ ਤਨੂ ਨੇ ਜੀ ਬੋਤਾ ਸਾਡੇ ਨਾਲੇ ਕੁਝ ਹੋ ਜਾਣਾ ਏ ਤਨੂ ਇਹ ਆ ਸਾਨੂੰ ਤੇ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਬੱਚਾ ਫੋਨ ਕਰਦਾ ਸੀ ਰਕੇਸ਼ ਕੁਮਾਰ ਇਤੇ ਮਿਲ ਤੇ ਚੋਕਰ ਜਿੱਦਾਂ ਵਾਪਰਿਆ ਦਾ ਪਤੀ ਅਜੀਤ ਕੁਮਾਰ 2 ਮਹੀਨੇ ਪਹਿਲਾਂ ਆਇਆ ਉਹਦੇ ਰੋਜੀ ਰੋਟੀ ਦੇ ਚੱਕਰ ਵਿੱਚ ਹੀ ਪਰਦੇਸਾਂ ਚ ਭੇਜਿਆ ਸੀ ਜਨ ਮੁਨੀ ਸੀ ਬਤਾ ਸਾਡੇ ਨਾਲ ਇਹ ਕੁਝ ਹੋ ਜਾਣਾ ਹੈ ਸਾਨੂੰ ਇਹ ਸਾਨੂੰ ਤੇ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਬੱਚਾ ਫੋਨ ਕਰਦਾ ਸੀ ਰਕੇਸ਼ ਕੁਮਾਰ ਉਹਨੂੰ ਮੜਮੜੇ ਹੋਈ ਕਹਿੰਦਾ ਸੀ ਤੂੰ ਮੇਰੇ ਨਾਲ ਚੱਲਣਾ ਏ ਦੋ ਤੂੰ ਮੇਰੇ ਨਾਲ ਚੱਲਣਾ ਵਾ ਉਹਨਾਂ ਨੇ ਰਿਪੋਰਟ ਤੇ ਰੋਮਾ ਜਾਣਾ ਸੀ ਉਹਨਾਂ ਦਾ ਜਵਾਈ ਆਉਣਾ ਸੀ ਉਹਨੂੰ ਲੈਣ ਵਾਸਤੇ ਜਾਣਾ ਸੀ ਹੌਲੀ ਹੌਲੀ ਸਬਰ ਨਾ ਮੇਰਾ ਮੈਂ ਕਿ ਉਹ ਆਖਰ ਤੇ ਉਹ ਤੇ ਪਤਾ ਨਹੀਂ ਇਹਨਾਂ ਨੇ ਕੀ ਰਸਤੇ ਵਿੱਚ ਜਾਂਦੇ ਨੇ ਮੇਰੇ ਨਾਲ ਵੀਡੀਓ ਕਾਲ ਕਰਦੇ ਜਾਂਦੇ ਨੇ ਟਕ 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 ਮੈਂ ਗੱਲ ਮੈਂ ਗੱਲ ਦੱਸਦਾ ਵੀਰ ਜੀ ਨਹੀਂ ਮੁੰਡੀ ਰੋਂਦੀ ਮੇਰੀ ਕੋਈ ਕਿਤਾ ਨਹੀਂ ਰੋਣਾ ਨਹੀਂ ਕੋਟੋ ਮਮਾ ਨਹੀਂ ਹੁੰਦਾ ਵਾਪਰਿਆ ਨਹੀਂ ਮਾਸੀ ਰੋਂਦੀ ਪਤਾ ਮਮਾ ਤੂੰ ਬਾਲ ਕਿਸ ਤਰ੍ਹਾਂ ਹੱਸਦਾ ਜਿਹੜਾ ਵਾਪਰਿਆ ਵੀਰ ਜੀ ਮੈਂ ਅਜੇ ਕੁਮਾਰ ਜੋ ਕਿ ਇਟਲੀ ਗਿਆ ਸੀ ਜੋ ਕਿ ਇਟਲੀ ਗਿਆ ਸੀ 2-3 ਮਹੀਨੇ ਪਹਿਲਾਂ ਮੈਂ ਉਹਨਾਂ ਦਾ ਬ੍ਰਦਰ ਇਨ ਲਾਉ ਬੋਲਦਾ ਇਹ ਉਹਦਾ ਅਜੀ ਦਾ ਪਰਿਵਾਰ ਆ ਇਹ ਉਹਨਾਂ ਦੀ ਧਰਮ ਪਤਨੀ ਆ ਇਹ ਉਹਨਾਂ ਦਾ ਛੋਟਾ ਜਿਹਾ ਬੱਚਾ ਹੈ 5 ਸਾਲ ਦਾ ਇੱਕ ਉਹਨਾਂ ਦੀ ਬਿਟੀਆ ਹੈ ਜੋ ਕਿ ਉਹ ਰੋਜੀ ਰੋਟੀ ਵਾਸਤੇ ਉੱਥੇ ਉਹਨਾਂ ਨੂੰ ਭੇਜਿਆ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਆਪਣੀ ਚੰਗੀ ਸੋਹਣੀ ਆਪਣਾ ਕੰਮਕਾਰ ਕਰਦੇ ਸੀ ਜਾਂਦੇ ਸੀ ਇੱਕ ਰਕੇਸ਼ ਕੁਮਾਰ ਨਾਂ ਦਾ son of ਸੂਰਜ ਪ੍ਰਕਾਸ਼ ਲੜਕਾ ਹੈ ਜੋ ਇੱਥੋਂ ਨਡਾਲੇ ਦਾ ਹੈ ਉਹਨਾਂ ਨੂੰ ਲੈ ਕੇ ਗਿਆ ਕਿ ਮੇਰਾ ਜੀਜਾ ਆ ਰਿਹਾ ਏ ਏਅਰਪੋਰਟ ਤੋਂ ਆਪਾਂ ਨੂੰ ਪਿਕ ਕਰਨ ਜਾਣਾ ਲੈਣ ਜਾਣਾ ਏ ਇਸ ਕਰਕੇ ਉਹ ਅਜੇ ਕੁਮਾਰ ਸੀ ਜਿਹੜਾ ਅਜੇ ਨਵਾਂ ਸੀ ਇੱਥੋਂ ਗਿਆ ਸੀ ਉਹਨੂੰ ਹਾਂਜੀ ਕਿੱਲਾ ਚਲੂ ਕਰਦੇ ਉਹਨੂੰ ਅਜੇ 2 ਮਹੀਨੇ ਹੋ ਗਏ 2 2 ਮਹੀਨੇ ਹੋ ਗਏ ਗਏ ਉਹਨੂੰ ਅਜੇ 2 ਮਹੀਨੇ ਹੋ ਗਏ ਸੀ ਉਹਨੂੰ ਗਏ ਨੂੰ ਉਹਨੂੰ ਥੋੜਾ ਜਿਹਾ ਅਜੇ ਰੂਲ ਦਾ ਅਜੇ ਨਹੀਂ ਸੀ ਪਤਾ ਉੱਥੋਂ ਦੇ ਰੂਲ ਰੈਗੂਲੇਸ਼ਨ ਉਹਨੂੰ ਥੋੜਾ ਘੱਟ ਪਤਾ ਸੀ ਇਹ ਬੰਦਾ ਕੁਝ ਦੱਸਣ ਜੇ ਉੱਥੇ ਆਇਆ ਵਾ ਕਿ ਇਹ ਬੰਦਾ ਡਰਿੰਕ ਵਗੈਰਾ ਵੀ ਕਰਦਾ ਸੀ ਰਕੇਸ਼ ਕੁਮਾਰ ਜਿਹੜਾ ਤੇ ਇਹਨਾਂ ਕਿਤੇ ਦੋਵੇਂ ਜਣੇ ਗਏ ਨੇ ਇਹਨਾਂ ਨੇ ਜਾ ਕੇ ਤੇ ਉੱਥੇ ਇਟਲੀ ਦੀ ਸਰਕਾਰ ਵੱਲੋਂ ਵੀ ਇਹ ਉੱਥੋਂ ਵੀ ਖਬਰ ਲੱਗੀ ਆ ਅਸੀਂ ਸਾਡੇ ਮੋਬਾਈਲਾਂ 'ਚ ਆ ਤੇ ਅਸੀਂ ਪੜ੍ਹੀ ਹੋਈ ਏ ਖਬਰ ਇਹਨੇ ਜਾ ਕੇ ਉੱਥੇ ਨੋ ਪਾਰਕਿੰਗ ਦੇ ਵਿੱਚ ਗੱਡੀ ਰੋਕ ਦਿੱਤੀ ਆਪਣੇ ਕੁਝ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਕਿ ਮੇਰੇ 10 ਡਾਲਰ ਜਾਂ 5 ਡਾਲਰ ਜੋ ਵੀ ਉੱਥੋਂ ਦੀ ਲੱਗਦੀ ਆ ਉਹ ਵੱਜਣਗੇ ਤੇ ਅਸੀਂ ਇੱਥੇ ਨੋ ਪਾਰਕਿੰਗ 'ਚ ਗੱਡੀ ਰੋਕ ਦਿੰਨੇ ਆ ਜਿਹੜਾ ਅਜੀਤ ਕੁਮਾਰ ਸੀ ਸਾਡਾ ਬੰਦਾ ਜਿਹੜਾ ਨਾਲ ਇਹਦੇ ਗਿਆ ਸੀ ਉਹ ਜਦੋਂ ਇਹਨੇ ਗੱਡੀ ਰੋਕੀ ਤੇ ਉਹਨੂੰ ਉਹਨੇ ਉਹਨੂੰ ਲੱਗਾ ਕਿ ਮੈਂ ਵਾਸ਼ਰੂਮ ਜਾਣਾ ਹੈ ਉਹ ਉੱਤਰ ਕੇ ਗਿਆ ਇਹਨੇ ਕਿਹਾ ਕੋਈ ਗੱਲ ਨਹੀਂ ਉੱਤਰ ਜਾ ਉਹ ਉੱਤਰ ਕੇ ਗਿਆ ਜਦੋਂ ਉੱਤਰ ਕੇ ਗਿਆ ਉਹਨੂੰ ਪਤਾ ਨਹੀਂ ਸੀ ਇੱਥੋਂ ਉੱਥੋਂ ਦੇ ਰੂਲਸ ਦਾ ਕਿਉਂਕਿ ਕਾਰ ਇਹਦੀ ਸੀ ਲਾਇਸੈਂਸੇ ਦਾ ਸੀ ਸਾਰਾ ਕੁਝ ਇਹਦਾ ਸੀ ਇਹ ਤੇ ਉਹਨੂੰ ਲੈ ਕੇ ਗਿਆ ਸੀ ਇਹਨੂੰ ਉਹਨੂੰ ਪਤਾ ਨਹੀਂ ਸੀ ਉਹ ਤੇ ਨਵਾਂ ਗਿਆ ਸੀ ਅਜੇ 2 ਮਹੀਨੇ ਹੋ ਗਏ ਸੀ ਇਹਨੂੰ ਉਹਨੂੰ ਰੂਲ ਰੈਗੂਲੇਸ਼ਨ ਦਾ ਨਾਮ ਪਤਾ ਹੁਣ ਕਰਕੇ ਤੇ ਉਹ ਸੜਕ ਦੇ ਵਿੱਚ ਉਹਦੇ ਵਿੱਚ ਗੱਡੀ ਵੱਜੀ ਹੁਣ ਅਸੀਂ ਇਟਲੀ ਦੀ ਸਰਕਾਰ ਨੂੰ ਤੇ ਉੱਥੋਂ ਦੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਆਂ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਕਿ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਕੌਣ ਅਸਲੀ ਦੋਸ਼ੀ ਕੌਣ ਆ ਉਹ ਬੰਦਾ ਹੈ ਜਿੰਨੇ ਜਿੰਨੂੰ ਪਤਾ ਹੋਣ ਦੇ ਬਾਵਜੂਦ ਵੀ ਰੂਡ ਰੈਗੂਲੇਸ਼ਨ ਦਾ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਉਹਨੇ ਉੱਥੇ ਗੱਡੀ ਰੋਕ ਕੇ ਉਹਨੇ ਉਹਨੂੰ ਕਿਹਾ ਉਤਰ ਨੂੰ ਕਿਹਾ ਉਹਨੂੰ ਉਹਦੀ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ ਉਸ ਗੱਡੀ ਵਾਲੇ ਦੀ ਵੀ ਜਿਹਦੇ ਨਾਂ ਹਾਸਾ ਆਇਆ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ ਮੇਰੀ ਹੱਥ ਜੋੜ ਕੇ ਇਟਲੀ ਸਰਕਾਰ ਨੂੰ ਦੇ ਨਿਵਾਸੀਆਂ ਨੂੰ ਇਹ ਬੇਨਤੀ ਆ ਕਿ ਸਾਡੇ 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 ਨਾਲ ਇਨਸਾਫ ਕੀਤਾ ਜਾਵੇ ਤਾਂ ਕਿ ਜੋ ਉਹਦੇ ਬੱਚੇ ਆ ਛੋਟੇ ਛੋਟੇ ਇਹਨਾਂ ਨੂੰ ਇਨਸਾਫ ਮਿਲ ਸਕੇ ਤਾਂ ਕਿ ਜੋ ਆਪਾਂ ਅੱਗੇ ਤੋਂ ਵੀ ਜਿਹੜਾ ਕਿ ਆਪਾਂ ਨੂੰ ਇਹ ਚੀਜ਼ ਦੀ ਸਰਕਾਰ ਨੂੰ ਵੱਲੋਂ ਜਾਂ ਇਟਲੀ ਦੀ ਇਟਲੀ ਦੇ ਭਾਈਚਾਰੇ ਵੱਲੋਂ ਕਿ ਇਨਸਾਫ ਮਿਲ ਸਕੇ ਨਾ ਬੱਚਿਆਂ ਨੂੰ ਇਹਨਾਂ ਨੂੰ ਉਹਨਾਂ ਦੀ ਬੋਡੀ ਲੈਣ ਵਾਸਤੇ ਕੋਈ ਕਾਰਵਾਈ ਕੀਤੀ ਗਈ? ਉਹਨਾਂ ਦੀ ਡੈੱਡ ਬੋਡੀ ਵਾਸਤੇ ਅਸੀਂ ਉੱਥੇ ਜਿੱਥੇ ਉਹਨਾਂ ਦੀ ਮਰਜ਼ੀ ਦੇ ਵਿੱਚ ਰੱਖੀ ਆ ਉੱਥੇ ਸਾਡੇ ਬੰਦੇ ਗਏ ਸੀ। ਤੇ ਉਹਨਾਂ ਨੇ ਉੱਥੇ ਮਤਲਬ ਕਿ ਉਹਨਾਂ ਨੂੰ ਕਿਹਾ ਕੁਝ ਟਾਈਮ ਦਿੱਤਾ 크ਿਸਮਸ ਦੀਆਂ ਛੁੱਟੀਆਂ ਹੁੰਦਾ ਕਰਕੇ ਕੁਝ ਟਾਈਮ ਦਿੱਤਾ ਤੇ ਉਸ ਤੋਂ ਬਾਅਦ ਕਹਿੰਦੇ ਕਿ ਤੁਹਾਡੀ ਕਾਰਵਾਈ ਕਰਾਂਗੇ ਪਰ ਅਸੀਂ ਚਾਹੁੰਦੇ ਹਾਂ ਕਿ ਪਰਿਵਾਰ ਦੇ ਵਿੱਚ ਉਹੋ ਹੀ ਕਮਾਉਣ ਵਾਲਾ ਸੀ ਉਹੋ ਹੀ ਖਾਣ ਵਾਲਾ ਸੀ ਸਾਨੂੰ ਇਨਸਾਫ ਦੀ ਲੋੜ ਆ ਸਾਨੂੰ ਉਹਨੂੰ ਸਾਰਿਆਂ ਨੂੰ ਜਿਹੜੇ ਜਿੱਦਾਂ ਕੋਈ ਲੈ ਕੇ ਗਿਆ ਆ ਜਾਂ ਜਿਨੇ ਮਾਰੀ ਆ ਗੱਡੀ ਵਿੱਚ ਉਹਨਾਂ ਦੇ ਉਹਨਾਂ ਨੂੰ ਇੱਕ ਵਾਰੀ ਪੁਲਿਸ ਇਨਵੈਸਟੀਗੇਸ਼ਨ ਕਰੇ ਜ਼ਰੂਰ ਜਿਹੜਾ ਵੀ ਦੋਸ਼ੀ ਆ ਜੇ ਨੋ ਪਾਰਕਿੰਗ ਵਾਲੇ ਗੱਡੀ ਰੋਕਣ ਦੇ ਵਿੱਚ ਜਿਹਦਾ ਦੋਸ਼ ਆ ਉਹ ਵੀ ਦੋਸ਼ ਅਸੀਂ ਇੱਕ ਵਾਰੀ ਆਪਣਾ ਇਨਸਾਫ ਲਈ ਜ਼ਰੂਰ ਅਸੀਂ ਜਾਵਾਂਗੇ ਸਾਨੂੰ ਜਿੱਥੇ ਵੀ ਜਾਣਾ ਪਿਆ ਤੇ ਇਸ ਕਰਕੇ ਦੋਸ਼ੀ ਨੂੰ ਬਣਦੀ ਸਜ਼ਾ ਮਿਲੇ ਜਾਂ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਆ ਅਸੀਂ ਉਹਨਾਂ ਬਾਰੇ ਸੋਚਿਆ ਜਾਵੇ ਕੁਝ